ਹੈਗੀ ਹੈ, ਪਰ ਅਜੇ ਆਪਾਂ ਉਹਨਾਂ ਨੂੰ ਖਤਰੇ ਤੋਂ ਬਾਹਰ ਨਹੀਂ ਕਹਿ ਸਕਦੇ।
ਇਹ ਪੰਜਾਬ ਦਾ ਪਹਿਲਾ ਇਨਸੀਡੈਂਸ ਨਹੀਂ ਹੈਗਾ, ਪਰ ਮੈਂ ਅਰਦਾਸ ਕਰਦਾ ਵੀ ਇਹ ਆਖਰੀ ਹੋਵੇ।
ਉਹਨੂੰ ਟਾਈਮ ਲੱਗਦਾ ਹੈ, ਚੌਵੀ ਤੋਂ ਅਠਤਾਲੀ ਘੰਟੇ ਜਿਹੜੇ ਕ੍ਰਿਟੀਕਲ ਹੁੰਦੇ, ਉਹਦੇ ਦੌਰਾਨ ਕੁਝ ਵੀ ਹੋ ਸਕਦਾ ਹੈ।
ਡਾਕਟਰ ਸਾਹਿਬ ਨੂੰ ਵੀ ਮੈਂ ਕਾਫੀ ਚਿਰ ਤੋਂ, ਕਈ ਮਹੀਨਿਆਂ ਤੋਂ, ਡੇਢ ਸਾਲ ਪਹਿਲਾਂ ਵੀ ਉਹਨਾਂ ਨੂੰ ਧਮਕੀਆਂ ਆਉਂਦੀਆਂ ਸੀ ਤੇ ਹੁਣ ਵੀ ਕਈ ਮਹੀਨਿਆਂ ਤੋਂ ਆ ਰਹੀਆਂ ਸੀ। ਹੋਈ ਸੀ ਤਾਂ ਮੈਨੂੰ ਉਹਨਾਂ ਨੇ ਦੱਸਿਆ ਸੀਗਾ ਵੀ ਧਮਕੀਆਂ ਤਾਂ ਅਜੇ ਜਾਰੀ ਹੈ, ਪਰ ਮੇਰੀ ਉਹ ਸਿਕਿਉਰਿਟੀ ਜਿਹੜੀ ਆ ਉਹ ਵਾਪਸ ਲੈ ਲਈ।
ਕੱਲ ਜਿਹੜੀ ਸਰਜਰੀ ਹੋਈ ਸੀ ਉਹਦੇ ਬਾਰੇ ਤਾਂ ਮੈਂ ਕੱਲ ਵੀ ਤੁਹਾਨੂੰ ਐਕਸਪਲੇਨ ਕੀਤਾ ਹੀ ਸੀਗਾ ਕਿ ਢਾਈ ਤਿੰਨ ਘੰਟੇ ਸਰਜਰੀ ਚੱਲੀ ਉਹਨਾਂ ਦੀ। ਉਹਦੇ ਵਿੱਚ ਦੋ ਬੁਲੇਟ ਸੀਗੀਆਂ, ਇੱਕ ਤਾਂ ਥਰੂ ਐਂਡ ਥਰੂ ਪਹਿਲਾਂ ਹੀ ਨਿਕਲ ਗਈ ਸੀ ਆਪਣੇ ਆਪ, ਇੱਕ ਅਸੀਂ ਸਰਜਰੀ ਕਰਕੇ ਕੱਢ ਦਿੱਤੀ ਸੀ, ਬਾਕੀ ਸਭ ਕੁਝ ਰਿਪੇਅਰ ਕਰਤਾ ਸੀ। ਪਰ ਨੁਕਸਾਨ ਅੰਦਰ ਬਹੁਤ ਹੋਇਆ ਸੀ ਇੰਟੈਸਟਾਈਨ ਦੇ ਵਿੱਚੋਂ, ਕਿਉਂਕਿ ਗੋਲੀ ਲੰਘ ਕੇ ਗਈ ਹੈ, ਸਪਲੀਨ ਵੀ ਰਪਚਰ ਹੋ ਗਈ ਸੀ, ਸਪਲੀਨ ਕੱਢ ਦਿੱਤੀ, ਇੰਟੈਸਟਾਈਨ ਜਿਹੜਾ ਸੀ ਉਹਨੂੰ ਰਿਪੇਅਰ ਕੀਤਾ। ਤਾਂ ਅੱਜ ਹੁਣ ਜਿਹੜੀ ਕੰਡੀਸ਼ਨ ਹੈਗੀ ਹੈ ਅਜੇ ਆਪਾਂ ਕਲੀਨਿਕਲੀ ਕਹਿ ਸਕਦੇ ਹਾਂ, ਕਿਉਂਕਿ ਡਾਕਟਰ ਸਾਹਿਬ ਵੈਂਟੀਲੇਟਰ ਤੇ ਹੈਗੇ ਨੇ, ਟੀਮ ਆਪਣੀ ਜਿਹੜੀ ਉਹ ਸਾਰੀ ਕੋਸ਼ਿਸ਼ ਕਰ ਰਹੀ ਹੈ। ਜਿਹੜੀ ਮੇਜਰ ਸਰਜਰੀ ਐਡੀ ਹੁੰਦੀ ਨਾ, ਉਸ ਤੋਂ ਬਾਅਦ ਬਾਡੀ ਨੇ ਰਿਕਵਰ ਕਰਨਾ ਹੁੰਦਾ, ਤਾਂ ਉਹਨੂੰ ਟਾਈਮ ਲੱਗਦਾ ਹੈ, ਚੌਵੀ ਤੋਂ ਅਠਤਾਲੀ ਘੰਟੇ ਜਿਹੜੇ ਕ੍ਰਿਟੀਕਲ ਹੁੰਦੇ, ਉਹਦੇ ਦੌਰਾਨ ਕੁਝ ਵੀ ਹੋ ਸਕਦਾ। ਸੋ ਅਜੇ ਕੁਝ ਵੀ ਕਹਿਣਾ ਮੁਸ਼ਕਲ ਹੈ। ਬੀਪੀ ਅਜੇ ਸੌ ਦੇ ਕਰੀਬ ਚੱਲ ਰਿਹਾ ਉਹਨਾਂ ਦਾ, ਸਪੋਰਟ ਦੇ ਨਾਲ, ਇੰਜੈਕਸ਼ਨ ਦੀ ਸਪੋਰਟ ਦੇ ਨਾਲ। ਸੋ ਅਜੇ ਅਸੀਂ ਸਮਝਦੇ ਹਾਂ ਕਿ ਉਹ ਘੱਟ ਹੈ, ਇੱਕ ਸੌ ਵੀਹ ਤੱਕ ਆ ਜਾਏਗਾ ਤਾਂ ਸਾਨੂੰ ਥੋੜ੍ਹਾ ਜਿਹਾ ਲੱਗੇਗਾ ਕਿ ਉਹ ਠੀਕ ਹੈਗਾ।
ਇਹ ਇਹ ਪੰਜਾਬ ਦਾ ਪਹਿਲਾ ਇਨਸੀਡੈਂਸ ਨਹੀਂ ਹੈਗਾ, ਪਰ ਮੈਂ ਅਰਦਾਸ ਕਰਦਾ ਵੀ ਇਹ ਆਖਰੀ ਹੋਵੇ। ਡਾਕਟਰ ਸਾਹਿਬ ਨੂੰ ਵੀ ਮੈਂ ਕਾਫੀ ਚਿਰ ਤੋਂ, ਤਕਰੀਬਨ ਕਈ ਮਹੀਨਿਆਂ ਤੋਂ, ਸਾਲ ਡੇਢ ਸਾਲ ਪਹਿਲਾਂ ਵੀ ਉਹਨਾਂ ਨੂੰ ਧਮਕੀਆਂ ਆਉਂਦੀਆਂ ਸੀ ਤੇ ਹੁਣ ਵੀ ਕਈ ਮਹੀਨਿਆਂ ਤੋਂ ਆ ਰਹੀਆਂ ਸੀ। ਉਹਨਾਂ ਨੂੰ ਪਹਿਲਾਂ ਸੁਰੱਖਿਆ ਵੀ ਦਿੱਤੀ ਹੋਈ ਸੀਗੀ, ਹੁਣ ਇਦਾਂ ਦਾ ਭਾਣਾ ਵਾਪਰ ਗਿਆ। ਮੈਨੂੰ ਲੱਗਦਾ ਪਿਛਲੇ ਦਿਨਾਂ 'ਚ ਉਹਨਾਂ ਦੀ ਸੁਰੱਖਿਆ ਵਾਪਸ ਲੈ ਲਈ ਸੀ। ਕੁਛ ਚਿਰ ਪਹਿਲਾਂ ਮੇਰੀ ਉਹਨਾਂ ਨਾਲ ਜਨਰਲੀ ਜਿੱਦਾਂ ਆਪਾਂ ਆਰਾਮ ਨਾਲ ਦੋਸਤੀ ਮਿਲਦੇ ਹਾਂ ਉਵੇਂ ਮਿਲਦੇ ਹਾਂ, ਜੇ ਰੂਟੀਨ 'ਚ ਹੀ ਗੱਲ ਹੋਈ ਸੀ ਤਾਂ ਮੈਨੂੰ ਉਹਨਾਂ ਨੇ ਦੱਸਿਆ ਸੀਗਾ ਵੀ ਧਮਕੀਆਂ ਤਾਂ ਅਜੇ ਜਾਰੀ ਹੈ, ਪਰ ਮੇਰੀ ਉਹ ਸਿਕਿਉਰਿਟੀ ਜਿਹੜੀ ਆ ਉਹ ਵਾਪਸ ਲੈ ਲਈ। ਪੁਲਿਸ ਨੇ ਕੋਈ ਰਿਵਿਊ ਕੀਤਾ ਹੋਣਾ, ਉਹਨਾਂ ਨੂੰ ਕੋਈ ਨਹੀਂ ਲੱਗੀ ਹੋਣੀ, ਪਰ ਉਹ ਉਹਨਾਂ ਕੋਲੇ ਅਜੇ ਧਮਕੀਆਂ ਆ ਰਹੀਆਂ ਸੀ ਔਰ ਕੱਲ ਉਹਦਾ ਗੰਭੀਰ ਸਿੱਟਾ ਜਿਹੜਾ ਉਹ ਆਪਾਂ ਨੂੰ ਦੇਖਣ ਨੂੰ ਮਿਲ ਗਿਆ। ਹਾਲਾਤ ਤਾਂ ਇਹ ਹੈਗਾ ਵੀ ਗੋਲੀਆਂ ਦੋ ਲੱਗੀਆਂ ਸੀ ਉਹਨਾਂ ਦੇ ਤੇ ਇੱਥੇ ਮੋਗੇ ਹਸਪੀਟਲ 'ਚ ਹੈਗੇ ਨੇ, ਪ੍ਰਾਈਵੇਟ 'ਚ, ਮੈਡੀਸਿਟੀ 'ਚ ਆਪਰੇਸ਼ਨ ਉਹਨਾਂ ਦਾ ਹੋ ਗਿਆ ਸੀ। ਹਾਲਾਤ ਇੰਨੇ ਕੁ ਗੰਭੀਰ ਸੀਗੇ, ਬਲੀਡ ਬਹੁਤ ਕਰ ਗਿਆ ਸੀ, ਆਉਂਦੇ ਹੀ ਵੈਂਟੀਲੇਟਰ ਤੇ ਪਾਏ ਉਹ, ਤੇ ਲੁਧਿਆਣੇ ਤੱਕ ਭੇਜਣ ਦੀ ਗੁੰਜਾਇਸ਼ ਵੀ ਨਹੀਂ ਸੀ।
ਤੇ ਹਸਪੀਟਲ ਵੀ ਸਮਰੱਥ ਹੈ। ਫਿਰ ਉਹਨਾਂ ਨੇ ਇਮੀਡੀਏਟਲੀ ਆਪਰੇਸ਼ਨ ਕੀਤਾ। ਡਾਕਟਰ ਸਾਹਿਬ ਦੇ ਬੱਚੇ ਵੀ ਜਿਹੜੇ ਨੇ ਡਾਕਟਰ ਆ, ਉਹਨਾਂ ਦਾ ਬੇਟਾ ਵੀ ਡਾਕਟਰ ਆ। ਕੱਲ੍ਹ ਉੱਥੇ ਉਹਨਾਂ ਦੇ ਨਾਲ ਵੀ ਮੈਨੂੰ ਉਹਨਾਂ ਦੀ ਡਾਟਰ ਇਨ ਲਾਅ ਵੀ ਮਿਲੇ, ਉਹ ਵੀ ਸਰਜਨ ਹੈਗੇ ਆ। ਤਾਂ ਆਪਰੇਸ਼ਨ ਤੋਂ ਸਾਰੇ ਸੈਟੀਸਫਾਈਡ ਸੀ। ਅਜੇ ਸਿਹਤ ਪੂਰੀ ਤਰ੍ਹਾਂ ਸਟੇਬਲ ਨਹੀਂ ਹੈਗੀ, ਔਨ ਵੈਂਟੀਲੇਟਰ ਹੈਗੇ ਆ। ਜਿਹੜੀਆਂ ਐਮਰਜੈਂਸੀ ਵਾਲੀਆਂ ਸਾਰੀਆਂ ਉਹ ਸਹੂਲਤਾਂ ਉੱਥੇ ਉਹਨਾਂ ਕੋਲ ਹੈਗੀਆਂ, ਬਟ ਪਰਮਾਤਮਾ ਕਰੇ ਉਹ ਜਲਦੀ ਸਿਹਤਯਾਬ।